ਇਹਦੇ 'ਚ ਇਹੀ ਮੈਸੇਜ ਹੈ ਕਿ ਸਾਨੂੰ ਇਹ ਪਤਾ ਹੈ ਕਿ ਤੁਸੀਂ ਤੁਹਾਡੇ ਬਜਟ ਨੇ ਦੱਸਤਾ ਕਿ ਸਾਨੂੰ ਕੀ ਦਿਓਗੇ ਤੁਸੀਂ। ਨੀਤੀ ਆਯੋਗ ਬਜਟ ਮੁਤਾਬਕ ਹੀ ਚੱਲਦਾ ਨਾ, ਤਾਂ ਬਜਟ 'ਚ ਤਾਂ ਸਾਨੂੰ ਕੋਈ ਇੱਕ ਰੁਪਈਆ ਵੀ ਨਹੀਂ ਦਿੱਤਾ ਤੁਸੀਂ। ਬਜਟ 'ਚ ਤਾਂ ਸਾਨੂੰ ਤੁਸੀਂ ਨਾਮ ਵੀ ਨਹੀਂ ਲਿਆ ਸਾਡੀ ਸਟੇਟ ਦਾ। ਚਲੋ ਕਿਸੇ ਇਹੀ ਕਹਿ ਦਿੰਦੇ ਕਿ ਸ਼ਹੀਦ ਭਗਤ ਸਿੰਘ ਹੋਰਾਂ ਦੀ ਜਿਹੜੀ ਕੁਰਬਾਨੀ ਹੈ ਉਹਦੀ ਹਮ ਪ੍ਰਸ਼ੰਸਾ ਕਰਦੇ ਹਾਂ, ਇੰਨੇ ਹੀ ਕਹਿ ਦਿੰਦੇ ਨਾ। ਸੋ ਬਜਟ 'ਚ ਤਾਂ ਕੁਝ ਹੈ ਨਹੀਂ, ਤਾਂ ਨੀਤੀ ਆਯੋਗ 'ਚੋਂ ਕੀ ਲੈ ਲਾਂਗੇ ਜੀ ਅਸੀਂ? ਪਹਿਲਾਂ ਮੈਂ ਦੋ ਵਾਰ ਨੀਤੀ ਆਯੋਗ ਜਾ ਕੇ ਆਇਆ, ਬਹੁਤ ਪਿੱਟ ਕੇ ਆਇਆ ਕਿ ਆਹ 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 ਹਾਲਤ ਹੈ ਜੀ, ਆਹ ਹਾਲਤ ਹੈ, ਸਾਨੂੰ ਆਹ ਪੈਸੇ ਦੇ ਦਿਓ, ਪੁਰਾਣੀਆਂ ਗੌਰਮੈਂਟਾਂ ਨੇ ਆਹ ਗਲਤ ਡਿਸੀਜਨ ਲੈ ਲਏ, ਹੁਣ ਅਸੀਂ ਠੀਕ ਕਰ ਰਹੇ ਹਾਂ, ਪੰਜਾਬ ਨੂੰ ਠੀਕ ਕਰ ਲਾਂਗੇ, ਕੁਛ ਨਹੀਂ ਦਿੰਦੇ ਜੀ। ਸੋ ਇੱਥੋਂ ਇਹੀ ਸਿੱਧ ਹੁੰਦਾ ਕਿ ਜਿਹੜੀ ਮੋਦੀ ਸਰਕਾਰ ਹੈ ਉਹ ਸਿਰਫ ਬੀਜੇਪੀ ਦਾ ਬਜਟ ਬਣਾਉਂਦੀ ਹੈ, ਦੇਸ਼ ਦਾ ਬਜਟ ਨਹੀਂ ਬਣਾਉਂਦੀ।
ਸੀਐਮ ਸਾਹਿਬ, ਹਰਿਆਣਾ ਸਰਕਾਰ ਵੱਲੋਂ ਜਿਹੜੇ ਕੁਝ ਪੁਲਿਸ ਅਫਸਰਾਂ ਨੂੰ ਸਨਮਾਨਿਤ ਕੀਤਾ ਜਾ ਰਿਹਾ ਹੈ, ਕੁਝ ਪੁਲਿਸ ਅਫਸਰ ਹਰਿਆਣਾ ਸਰਕਾਰ ਸਨਮਾਨਿਤ ਕਰ ਰਹੀ ਹੈਗੀ ਹੈ, ਉਹਨੂੰ ਲੈ ਕੇ ਵੀ ਲੈਟਰ ਲਿਖੇ ਗਏ ਨੇ।
ਤੁਸੀਂ ਇਲੈਕਸ਼ਨ ਰੈਲੀਜ਼ ਤੇ ਮੀਟਿੰਗਸ ਵਿੱਚ ਇਹ ਬਾਰ-ਬਾਰ ਇਹ ਗੱਲ ਰੱਖਦੇ ਰਹੇ ਹੋ।
ਇਹ ਉਹ ਸਾਰਾ
ਜਿਨ੍ਹਾਂ ਨੇ ਕਿਸਾਨਾਂ ਤੇ ਅਟੈਕ ਕੀਤੇ, ਉਹਨਾਂ ਤੇ ਜਿਹੜੀ ਹੈ ਉਹਨਾਂ ਨੂੰ ਸਨਮਾਨਿਤ ਕਰਨ ਜਾ ਰਹੀ ਹੈ।
ਇਹ ਤਾਂ ਫਿਰ ਮਤਲਬ ਬਹੁਤ ਦੁੱਖ ਦੀ ਗੱਲ ਹੈ ਨਾ ਕਿ ਮਤਲਬ ਇਹਨਾਂ ਨੇ ਇਹਦਾ ਇਹਦਾ ਮਤਲਬ ਕਿਸਾਨਾਂ ਨੂੰ ਕੁੱਟਣ ਦਾ ਉਹਨਾਂ ਨੂੰ ਇਨਾਮ ਮਿਲ ਰਿਹਾ। ਇੱਕ ਪਾਸੇ ਤਾਂ ਅੱਥਰੂ ਗੈਸ ਦੇ ਗੋਲੇ ਜਾਂ ਇਸ ਤਰ੍ਹਾਂ ਦੀਆਂ ਗੋਲੀਆਂ ਚੱਲ ਰਹੀਆਂ ਜਿਹਦੇ ਨਾਲ ਸਾਡੇ ਕਿਸਾਨ ਸ਼ਹੀਦ ਵੀ ਹੋਏ ਨੇ, ਸ਼ੁਭਕਰਨ ਦੀ ਮੌਤ ਵੀ ਹੋਈ ਹੈ, ਦੂਜੇ ਪਾਸੇ ਤੁਸੀਂ ਉਹਨਾਂ ਨੂੰ ਸਨਮਾਨਿਤ ਕਰ ਰਹੇ ਹੋ। ਪਹਿਲਾਂ ਰਸ਼ੀਆ ਦਾ ਤਾਂ ਕਹਿੰਦੇ ਯੁੱਧ ਰੁਕਵਾ ਦਿੰਦੇ ਹਾਂ ਜੀ ਅਸੀਂ, ਯੂਕਰੇਨ ਚੋਂ ਬੰਦੇ ਕੱਢਣ ਵਾਸਤੇ ਉਹ ਐਡ ਆਉਂਦੀ ਹੈ ਨਾ, ਪਾਪਾ ਮੋਦੀ ਜੀ ਨੇ ਯੁੱਧ ਰੁਕਵਾ ਦਿਆ। ਉਹ ਉੱਥੇ ਵਾਲਾ ਯੁੱਧ ਬਾਅਦ ਚ ਰੁਕਵਾ ਦਿਓ, ਪਹਿਲਾਂ ਖਨੌਰੀ ਵਾਲਾ ਤਾਂ ਠੀਕ ਕਰ ਲਓ, ਸ਼ੰਭੂ ਬਾਰਡਰ ਵਾਲਾ ਤਾਂ ਠੀਕ ਕਰ ਲਓ, ਇਹਨਾਂ ਨਾਲ ਤਾਂ ਗੱਲ ਕਰ ਲਓ। ਇਹਨਾਂ ਨਾਲ ਤਾਂ ਗੱਲ ਨਹੀਂ ਕਰਦੇ ਜੀ, ਉੱਪਰਲੀਆਂ ਗੱਲਾਂ ਕਰਦੇ ਆ ਕਿ ਪਤਾ ਨਹੀਂ ਅਸੀਂ ਐਂ ਕਰ ਦਿੰਦੇ ਹਾਂ, ਉਹ ਕਰ ਦਿੰਦੇ ਹੁੰਦੇ ਹਾਂ। ਦੇਸ਼ ਦਾ ਹੁਣ ਇੰਟਰਨੈਸ਼ਨਲ ਲੈਵਲ ਤੇ ਪ੍ਰਧਾਨ ਮੰਤਰੀ ਜਿਹੜਾ ਉਹ ਐਡਾ ਵੱਡਾ ਲੀਡਰ ਬਣ ਗਿਆ ਕਿ ਉਹਦੀ ਸਾਰੀ ਦੁਨੀਆ ਮੰਨਣ ਲੱਗ ਗਈ। ਤਾਂ ਹੁਣ ਅਮਰੀਕਾ ਨੇ ਆਪਣੇ ਸਿਟੀਜ਼ਨ ਲਈ ਐਡਵਾਈਜ਼ਰੀ ਜਾਰੀ ਕੀਤੀ ਹੈ ਕਿ ਮਨੀਪੁਰ ਤੇ ਜੰਮੂ ਕਸ਼ਮੀਰ ਦੇ ਟਰੈਵਲ ਨਾ ਕਰੋ। ਇਹ ਕੀ ਹੈ ਜੀ ਫਿਰ? ਇਹ ਇਹਦੇ ਬਾਰੇ ਜੋ ਮੋਦੀ ਜਵਾਬ ਦੇਣਗੇ? ਕਦੇ ਮਨੀਪੁਰ ਗਏ ਆਪ? ਕਦੇ ਉਹ ਹਰਿਆਣਾ 'ਚ ਨੂੰਹ ਦੇ ਵਿੱਚ ਦੰਗੇ ਹੋਏ, ਕੋਈ ਕਦੇ ਗਏ ਨਾ? ਆਪਣੇ ਆਪ ਹੀ ਕਹੀ ਜਾਣਾ ਬਸ ਸਭ ਕੁਝ ਠੀਕ ਹੈ। ਤੋ ਇਸ ਵਾਰ ਸੇਕ ਲੱਗ ਗਿਆ, ਘਟ ਗਏ, ਤਾਂ ਹੁਣ ਬਸ ਉਹਨਾਂ ਕੰਮਾਂ ਤੇ ਲੱਗੇ ਕਿ ਬਚਾਉਣਾ ਕਿਵੇਂ, ਆਪਣੇ ਕੁਰਸੀ ਕਿਵੇਂ ਬਚਾਉਣੀ ਹੈ, ਇਹ ਕਰਨਾ ਉਹ ਕਰਨਾ। ਸੋ
ਮਾਨ ਸਾਹਿਬ, ਇਹ ਬਾਈਕਾਟ ਦਾ ਫੈਸਲਾ ਇੰਡੀਆ ਗੱਠਜੋੜ ਦਾ ਕਿ ਜਾਂ ਆਮ ਆਦਮੀ ਪਾਰਟੀ ਦਾ?
ਇੰਡੀਆ ਗੱਠਜੋੜ ਵੀ ਇਹਦੇ ਵਿੱਚ ਸ਼ਾਮਲ ਹੈ। ਇੰਡੀਆ ਗੱਠਜੋੜ ਦੇ ਵੀ ਜਿਹੜੇ ਮੁੱਖ ਮੰਤਰੀ ਨੇ ਉਹ ਨੀਤੀ ਆਯੋਗ ਦੀ ਬੈਠਕ 'ਚ ਨਹੀਂ ਜਾਣਗੇ, ਕਿਉਂਕਿ ਸਾਨੂੰ ਪੱਕਾ ਪਤਾ ਹੈ ਜੀ ਕਿ ਜਦੋਂ ਸਾਡੇ ਤਾਂ ਪੈਸੇ, ਤੁਸੀਂ ਪੈਸੇ ਨੀਤੀ ਆਯੋਗ ਨੇ ਪੈਸੇ ਦੇਣੇ ਨੇ, ਤੁਸੀਂ ਪੈਸੇ ਦੇਣ ਦੀ ਗੱਲ ਛੱਡੋ, ਜਿਹੜੇ ਸਾਡੇ ਪੁਰਾਣੇ ਰਹਿੰਦੇ ਨੇ ਉਹੀ ਦੇ ਦੇਣ, ਆਰਡੀਐਫ ਦਾ ਪੈਸਾ ਦੇ ਦੇਣ, ਐਨਐਚਐਮ ਦਾ ਪੈਸਾ ਦੇ ਦੇਣ। ਘੱਟੋ ਘੱਟ ਦਸ ਹਜ਼ਾਰ ਕਰੋੜ ਪੰਜਾਬ ਦਾ ਰੋਕਿਆ ਹੋਇਆ, ਕੋਈ ਕਾਰਨ ਨਹੀਂ, ਕੋਈ ਕੋਈ ਨਹੀਂ, ਬਸ ਵੈਸੇ ਹੀ ਰੋਕਿਆ ਹੋਇਆ। ਸੋ ਅਸੀਂ ਇਸ ਕਰਕੇ ਰੋਸ ਪ੍ਰਗਟ ਕਰ ਰਹੇ ਹਾਂ ਕਿ ਇਦਾਂ ਨਹੀਂ ਚੱਲੂਗਾ।
ਬੀਜੇਪੀ ਵਾਲੇ ਗਏ।
ਹਾਂਜੀ, ਫਿਰ ਬੀਜੇਪੀ ਵਾਲੇ ਜਾਣਗੇ ਉੱਥੇ, ਪਹਿਲਾਂ ਪਹਿਲਾਂ ਵੀ ਤਾਂ ਇਹੀ ਹੁੰਦਾ ਰਿਹਾ। ਉਹਨਾਂ ਉਹਨਾਂ ਦੇ ਅੱਛਾ ਉਹਨਾਂ ਦੇ ਗਵਰਨਰ ਹੀ ਜਿਹੜੇ ਨੇ, ਉਹ ਗਵਰਨਰ ਵੀ ਜਾਣਗੇ ਉੱਥੇ, ਗਵਰਨਰ ਬੋਲਣਗੇ ਉੱਥੇ। ਗੁਜਰਾਤ ਦਾ ਗਵਰਨਰ ਕਿਉਂ ਨਹੀਂ ਚਿੱਠੀ ਲਿਖਦਾ ਜੀ ਮੁੱਖ ਮੰਤਰੀ ਨੂੰ ਆਪਦੇ ਨੂੰ ਕਿ ਹਿਸਾਬ ਕਿਤਾਬ ਦਿਓ ਜੀ? ਰਾਜਸਥਾਨ ਦਾ ਗਵਰਨਰ ਕਿਉਂ ਨਹੀਂ ਬਾਰਡਰ ਦਾ ਦੌਰਾ ਕਰਦਾ ਜੀ? ਪੰਜਾਬ ਨਾਲੋਂ ਢਾਈ ਗੁਣਾ ਵੱਡਾ ਬਾਰਡਰ ਹੈ ਰਾਜਸਥਾਨ ਦਾ। ਜਿੰਨੇ ਵੀ ਬੀਜੇਪੀ ਦੀਆਂ ਸਟੇਟਾਂ ਵਾਲੇ ਗਵਰਨਰ ਨੇ, ਉਹ ਕਦੇ ਬੋਲਦੇ ਦੇਖੇ? ਇੱਥੇ ਸਾਡੇ ਨਾਲ ਤੀਜੇ ਦਿਨ ਕੋਈ ਨਾ ਕੋਈ ਕਿਸੇ ਨਾ ਕਿਸੇ ਗੱਲ ਤੇ ਪੰਗਾ ਪਾਈ ਰੱਖਦੇ, ਹੁਣ ਮੈਂ ਇੱਥੇ ਜਾਊਂਗਾ, ਹੁਣ ਮੈਂ ਉੱਥੇ ਜਾਊਂਗਾ, ਹੁਣ ਇੱਧਰ ਜਾਊਂਗਾ, ਇੱਧਰ ਜਾ।
ਕੱਲ ਵੀ ਗਏ ਸੀਗੇ, ਬਾਰਡਰ ਤੇ ਗਏ ਸੀਗੇ।
ਸਰ, ਤੁਸੀਂ ਆਪਣੀ ਇਲੈਕਸ਼ਨ ਮੀਟਿੰਗ 'ਚ, ਰੈਲੀ 'ਚ ਬਾਰ-ਬਾਰ ਇਹ ਗੱਲ ਕੀਤੀ ਹੈ ਕਿ ਜਦੋਂ ਸਾਡਾ ਰਿਪਰੈਜ਼ੈਂਟੇਟਿਵ ਆਏਗਾ, ਤੁਸੀਂ ਉਹਨਾਂ ਨੂੰ ਜਿਤਾਓਗੇ ਤੇ ਤੁਹਾਡੇ ਕੰਮ ਪੂਰੇ ਹੋਣਗੇ।
ਬਾਰਡਰ ਦੌਰਾ ਕਰ ਰਹੇ ਸੀ।
ਹੁਣ because of the budgetary problems, a sort of a semi crisis in the state that funding has to be arranged for. ਇਹ ਕ੍ਰਾਈਸਿਸ ਨੂੰ ਲੌਂਗ ਰਨ ਟੈਕਲ ਕਰਨ ਵਾਸਤੇ?
ਨਹੀਂ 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 ਨਹੀਂ, ਜਿਹੜਾ ਸਾਡੇ ਪ੍ਰਤੀਨਿਧੀ ਆਉਣਗੇ, ਪੰਜਾਬ ਕੋਲ ਇੰਨਾ ਇਨਫ ਬਜਟ ਹੈਗਾ ਨਾ, ਇਹ ਤਾਂ ਫਿਊਚਰ ਦੀਆਂ ਗੱਲਾਂ। ਅਸੀਂ ਅਸੀਂ ਫਾਈਨਾਂਸ ਕਮਿਸ਼ਨਰ ਜਦੋਂ ਆਇਆ ਪੰਜਾਬ ਪਰਸੋਂ, ਅਸੀਂ ਸਾਰਾ ਕੁਝ ਰੱਖ ਕੇ ਉਹਨਾਂ ਸਾਹਮਣੇ ਰੱਖਤਾ ਕਿ ਆਹ ਸਾਡੀ ਕੰਡੀਸ਼ਨ ਹੈ ਜੀ, ਆਹ ਅਸੀਂ ਜੀਐਸਟੀ 'ਚ ਅਸੀਂ ਅੱਪ ਗਏ ਹਾਂ, ਗ੍ਰੀਨ 'ਚ ਗਏ ਹਾਂ, ਅਸੀਂ ਸਟੈਂਪ ਪੇਪਰ ਜੋ ਸਟੈਂਪ ਡਿਊਟੀ ਹੈ ਉਹਦੇ 'ਚ ਅੱਪ ਗਏ ਹਾਂ, ਅਸੀਂ ਐਕਸਾਈਜ਼ ਦੇ ਵਿੱਚ ਅੱਪ ਗਏ ਹਾਂ। ਅਸੀਂ ਛੋਟੇ ਜਿਹੇ ਆਮ ਆਮ ਘਰਾਂ ਚੋਂ ਆਏ ਹੋਏ ਹਾਂ ਅਸੀਂ, ਸਾਨੂੰ ਪੈਸਿਆਂ ਬਾਰੇ ਬਚਾਉਣ ਬਾਰੇ ਪਤਾ ਹੈ। ਆਪਾਂ ਤਾਂ ਦੁਕਾਨਦਾਰ ਨਾਲ ਵੀ ਦਸ ਪੰਦਰਾਂ ਮਿੰਟ ਬਹਿਸ ਕਰਦੇ ਹਾਂ ਕਿ ਯਾਰ ਠੀਕ ਠੀਕ ਲਾ ਲਾ, ਮੈਂ ਤਾਂ ਤੂੰ ਹਰ ਰੋਜ਼ ਸਮਾਨ ਲੈ ਕੇ ਜਾਣਾ, ਅਗਲੀ ਵਾਰ ਤੋਂ ਵੱਧ ਸੌਦਾ ਲੈ ਕੇ ਜਾਊਂਗਾ, ਤੂੰ ਠੀਕ ਠੀਕ ਲਾ ਲਾ। ਆਪਾਂ ਤਾਂ ਪੈਸਾ ਪੈਸਾ ਬਚਾਉਣ ਵਾਲੇ ਬੰਦੇ ਹਾਂ। ਸੋ ਅਸੀਂ ਪੈਸਾ ਪੈਸਾ ਬਚਾਵਾਂਗੇ ਪੰਜਾਬ ਦਾ, ਔਰ ਬੂੰਦ ਬੂੰਦ ਨਾਲ ਹੀ ਸਮੁੰਦਰ ਭਰਦਾ।
ਬੇਅਦਬੀ ਦੇ ਇਸ਼ੂ ਦੇ ਉੱਪਰ ਇਹ ਆ ਰਿਹਾ ਕਿ ਤੁਸੀਂ ਸੈਂਕਸ਼ਨ ਨਹੀਂ ਦਿੱਤੀ ਅਹ, ਡੇਰਾ ਸੱਚਾ ਸੌਦਾ ਦੇ ਚੀਫ ਨੂੰ ਪ੍ਰੋਸੀਕਿਊਟ ਕਰਨ ਲਈ ਦੋ ਸਾਲ ਤੋਂ।
ਨਹੀਂ ਨਹੀਂ, ਸਾਡਾ ਇਹਦੇ ਨਾਲ ਕੋਈ ਸੰਬੰਧ ਨਹੀਂ ਜੀ, ਉਹ ਪੁਰਾਣਾ ਕੇਸ ਚੱਲ ਰਿਹਾ।
ਹੋਮ ਮਿਨਿਸਟਰੀ ਤੋਂ ਸੈਂਕਸ਼ਨ ਜਾਣੀ ਸੀ ਤਾਂ ਤਾਂ ਇਹ ਰਣਜੀਤ ਸਿੰਘ ਖਟਰਾ ਹੋਰਾਂ ਨੇ ਕਿਹਾ, ਜਿਹੜੇ ਦੇ ਚੇਅਰਪਰਸਨ।
ਨਹੀਂ ਨਹੀਂ ਨਹੀਂ, ਸਾਡੇ ਵੱਲੋਂ ਕੋਈ ਇਸ ਤਰ੍ਹਾਂ ਦੇ ਮਾਮਲੇ 'ਚ ਉਹ ਤਾਂ ਜੀ ਦੋ ਵਾਰ ਤਾਂ ਉਹ ਬਦਲਤੇ, ਉਹਨਾਂ ਦਾ ਮੁੰਡਾ ਇਲੈਕਸ਼ਨ ਲੜਿਆ ਜੀ ਅਕਾਲੀ ਦਲ ਵੱਲੋਂ, ਠੀਕ ਹੈ ਨਾ। ਇਨਸਾਫ ਜਿਹੜਾ ਉਹ ਮਿਲਣਾ ਹੀ ਮਿਲਣਾ ਇਹਦੇ 'ਚ ਭਾਵੇਂ, ਹਾਂ, ਕਿਉਂਕਿ ਉਹ ਦੋ ਗੌਰਮੈਂਟਾਂ ਇਹੋ ਜਿਹੀਆਂ ਸੀ ਜਿਹੜੀਆਂ ਕੇਸ ਨੂੰ ਇੰਨਾ ਜ਼ਿਆਦਾ ਖਰਾਬ ਕਰ ਗਈਆਂ ਕਿ ਸਾਨੂੰ ਰੀਰਾਈਟ ਕਰਨਾ ਪੈ ਰਿਹਾ ਲਗਭਗ, ਪਰ ਇਨਸਾਫ ਜ਼ਰੂਰ ਮਿਲੂਗਾ। ਸਾਡੇ ਵੱਲੋਂ ਕਦੇ ਕੋਈ ਇਸ ਤਰ੍ਹਾਂ ਦਾ ਪੱਖਪਾਤ ਨਹੀਂ ਹੋਊਗਾ ਕਿ ਅਸੀਂ ਆਹ ਰੋਕ ਲਓ ਜਾਂ ਉਹ ਰੋਕ ਲਓ। ਇਹ ਸਾਡਾ ਸਾਡੀ ਨਾ ਤਾਂ ਡਿਕਸ਼ਨਰੀ 'ਚ ਹੈ ਤੇ ਨਾ ਹੀ ਸਾਡੇ ਸੁਭਾਅ 'ਚ ਹੈ।
ਜਿਹੜਾ ਹਾਈ ਕੋਰਟ 'ਚ ਮੈਟਰ ਸਟੇ ਹੋਇਆ ਸੀ, ਉਹਦੇ ਉੱਪਰ ਵੀ ਸੁਪਰੀਮ ਕੋਰਟ ਦੇ
ਚਰਨਜੀਤ ਸਿੰਘ ਚੰਨੀ ਨੇ ਅੱਜ
ਹਾਂਜੀ,
ਵਿੱਚ ਨਹੀਂ ਗਏ।
ਸੈਸ਼ਨ 'ਚ ਬੋਲ, ਚਰਨਜੀਤ ਸਿੰਘ ਚੰਨੀ ਐਮਪੀ ਦਾ ਜਲੰਧਰ ਦੇ ਆ, ਉਹਨਾਂ ਨੇ ਬੋਲਿਆ ਅੰਮ੍ਰਿਤਪਾਲ ਦੇ ਹੱਕ ਦੇ ਵਿੱਚ ਅੱਜ ਉਹਨਾਂ ਨੇ ਉੱਥੇ ਸੈਸ਼ਨ 'ਚ ਗੱਲ ਕੀਤੀ ਹੈਗੀ। ਸਰ, ਉਹਨਾਂ ਨੇ ਕਿਹਾ, ਚਰਨਜੀਤ ਚੰਨੀ ਨੇ ਕਿਹਾ ਬੇਸਿਕਲੀ ਕਿ ਅਹ, ਲੋਕਾਂ ਨੇ ਤਾਂ ਅੰਮ੍ਰਿਤਪਾਲ ਨੂੰ ਜਿਤਾ ਦਿੱਤਾ, ਲੇਕਿਨ ਪੰਜਾਬ ਸਰਕਾਰ ਨੇ ਐਨਐਸਏ ਲਾ ਕੇ ਅੰਮ੍ਰਿਤਪਾਲ ਨੂੰ ਅੰਦਰ।
ਕੀ ਚਰਨਜੀਤ ਚੰਨੀ ਜੀ ਨੇ ਕੀ ਬੋਲਣਾ ਹੈ ਪਾਰਲੀਮੈਂਟ 'ਚ ਤਾਂ ਉਹਨਾਂ ਦਾ ਉਹ ਹੈ, ਜਾਂ ਤਾਂ ਕਾਂਗਰਸ ਦਾ ਸਟੈਂਡ ਕੀ ਹੈ, ਕਿਉਂਕਿ ਅੱਧੀ ਕਾਂਗਰਸ ਕੁਝ ਹੋਰ ਬੋਲੀ ਜਾਂਦੀ ਹੈ, ਅੱਧੀ ਕਾਂਗਰਸ ਕੁਝ ਹੋਰ ਬੋਲੀ ਜਾਂਦੀ ਹੈ, ਹੈ ਨਾ। ਸੋ ਇਹ ਉਹਨਾਂ ਦਾ ਸਟੈਂਡ ਹੈ, ਪਰ ਸਾਡੇ ਵੱਲੋਂ ਇਹ ਹੈ ਕਿ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਵਾਸਤੇ ਜੋ ਸਾਡੇ ਅਸੀਂ ਆਪਣੇ ਵੱਲੋਂ ਐਫਰਟਸ ਕਰਦੇ ਹਾਂ ਕਰਦੇ, ਕਿਉਂਕਿ ਮੈਂ ਇਕੱਲਾ ਸਾ ਇੱਕ ਕਿਸੇ ਖਾਸ ਐਮਪੀ ਦਾ ਨਹੀਂ, ਮੈਂ ਸਾਢੇ ਤਿੰਨ ਕਰੋੜ ਲੋਕਾਂ ਦਾ ਕਸਟੋਡੀਅਨ ਹਾਂ। ਸੋ ਜੋ ਕਾਨੂੰਨ ਮੁਤਾਬਕ ਜਿਹੜੇ ਸੰਵਿਧਾਨ ਨੇ ਉਹਨਾਂ ਨੂੰ ਲੜਨ ਦੇ ਹੱਕ ਵੀ ਦਿੱਤੇ ਹੈ, ਹੈ ਨਾ, ਉਸੇ ਸੰਵਿਧਾਨ ਮੁਤਾਬਕ ਕੱਲ੍ਹ ਨੂੰ ਕੋਈ ਹੋਰ ਫੈਸਲਾ ਆਊਗਾ ਤਾਂ ਅਸੀਂ ਮੈਨੂੰ ਚੱਲ।
ਸੀਐਮ ਸਾਹਿਬ, ਇੱਕ ਦੱਸੋ, ਜਿਹੜਾ ਤੁਸੀਂ ਚਾਂਸਲਰ ਜਿਹੜਾ ਯੂਨੀਵਰਸਿਟੀ ਦਾ ਆਪਾਂ ਬਿੱਲ ਪਾਸ ਕਰਕੇ ਭੇਜਿਆ ਸੀ ਕਿ ਇਹ ਸਟੇਟ ਦਾ ਸਬਜੈਕਟ ਹੈ, ਚਾਂਸਲਰ ਉਹ ਰਿਜੈਕਟ ਕਰ ਦਿੱਤਾ।
ਤਿੰਨ ਸਟੇਟਾਂ ਨੇ ਭੇਜਿਆ ਸੀਗਾ ਜੀ।
ਹਾਂਜੀ, specify asking for.
ਮੈਂ ਇਹੀ ਕਹਿ ਰਿਹਾ ਜੀ ਕਿ ਇਹਨੂੰ ਰਿਫਾਰਮਸ ਦੇ ਵਿੱਚ ਪਾਉਣਾ ਚਾਹੀਦਾ ਹੈ। ਡੈਮੋਕ੍ਰੇਸੀ 'ਚ ਨਾ ਇਲੈਕਟਡ ਲੋਕ ਜਿਹੜੇ ਨੇ ਉਹ ਫੈਸਲੇ ਲੈਂਦੇ ਨੇ, ਸਿਲੈਕਟਡ ਨਹੀਂ ਲੈਂਦੇ। ਹੁਣ ਮੈਂ ਚਾਂਸਲਰ ਲਾਉਣਾ, ਵਾਈਸ ਚਾਂਸਲਰ ਲਾਉਣਾ ਮੈਂ, ਤਾਂ ਲੋਕਾਂ ਵੱਲੋਂ ਬਾਨਵੇਂ ਸੀਟਾਂ ਨਾਲ ਦੇ ਕੇ ਮੈਨੂੰ ਚੁਣਿਆ ਗਿਆ, ਤਾਂ ਡਿਸੀਜਨ ਤਾਂ ਇਲੈਕਟਡ ਹੀ ਲੈਣਗੇ ਨਾ। ਜੇ ਮੈਂ ਗਲਤ ਡਿਸੀਜਨ ਲੈ ਲੂੰਗਾ, ਅਗਲੇ ਇਲੈਕਸ਼ਨ ਦੇ ਵਿੱਚ ਲੋਕ ਮੈਨੂੰ ਹਟਾ ਦੇਣਗੇ, ਠੀਕ ਹੈ। ਪਰ ਇੱਥੇ ਕੀ ਹੈ, ਮੈਂ ਚੁਣ ਕੇ ਦੇਵਾਂਗਾ ਤਿੰਨ ਬੰਦੇ ਰਾਜਪਾਲ ਨੂੰ, ਰਾਜਪਾਲ ਉਹਨਾਂ ਚੋਂ ਇੱਕ ਬੰਦੇ ਨੂੰ ਸਿਲੈਕਟ ਕਰ ਲੂਗਾ। ਫਿਰ ਉਹ ਕੌਣ ਹੈ ਜੀ? ਸਿਲੈਕਟਡ, ਔਰ ਪਿਛਲੀਆਂ ਤਿੰਨ ਇਲੈਕਸ਼ਨਾਂ ਹਾਰਿਆ ਹੋਇਆ, ਤੇ ਫਿਰ ਇੱਥੇ ਚੱਲਦੀ ਕਿਹਦੀ? ਹਾਰਿਆ ਜਿੱਤੇ ਚੱਲਦੀ ਹੈ। ਸੋ ਇਹ ਰਿਫਾਰਮਸ ਦੇ ਵਿੱਚ ਆਉਣਾ ਚਾਹੀਦਾ ਹੈ ਕਿ ਜਿਹੜੇ ਡਿਸੀਜਨ ਨੇ ਗਵਰਨਮੈਂਟ ਨਾਲ ਰਿਲੇਟਡ, ਉਹ ਇਲੈਕਟਡ ਬੰਦੇ ਕਰਨ। ਕੱਲ ਨੂੰ ਗਲਤ ਡਿਸੀਜਨ ਹੋ ਗਿਆ ਤਾਂ ਉਹਨਾਂ ਨੂੰ ਲੋਕ ਸਜ਼ਾ ਦੇ ਦੇਣਗੇ, ਤੇ ਇਹਨਾਂ ਨੂੰ ਕੌਣ ਸਜ਼ਾ ਦੇਊਗਾ ਜੀ ਜੇ ਇਹਨਾਂ ਤੋਂ ਗਲਤ ਡਿਸੀਜਨ ਹੋ ਗਿਆ? ਇਹ ਤਾਂ ਕਿਸੇ ਹੋਰ ਸਟੇਟ ਦੇ ਬਣ ਜਾਣਗੇ ਜਾ ਕੇ, ਅਸੀਂ ਤਾਂ ਇੱਥੇ ਹੀ ਰਹਿਣਾ। ਸੋ ਉਹਨਾਂ ਨੇ ਬਿੱਲ ਰਾਸ਼ਟਰਪਤੀ ਜੀ ਨੂੰ ਭੇਜਤਾ, ਉਹਨਾਂ ਨੇ ਵਾਪਸ ਭੇਜਤਾ।
ਨਹੀਂ, ਹੁਣ ਉਹਦਾ ਕੀ ਕਰੇਗਾ ਜੀ?
ਅੱਗੇ ਅਸੀਂ ਸਲਾਹ ਲੈ ਰਹੇ ਹਾਂ।
ਰਾਜਪਾਲ ਲਗਾਤਾਰ ਸਰਹੱਦੀ ਬਾਰਡਰ ਤੇ ਘੁੰਮ ਰਹੇ ਨੇ ਔਰ ਕੱਲ ਉਹਨਾਂ ਨੇ ਕੁਝ ਅਨਾਉਂਸਮੈਂਟ ਵੀ ਕੀਤੀਆਂ ਕਿ ਜਿੱਥੇ ਜਿਹੜੇ ਪਿੰਡ ਨਸ਼ਾ ਖਤਮ ਕਰੇਗਾ, ਉੱਥੇ ਅਸੀਂ ਇੰਨੇ ਲੱਖ ਦੇਵਾਂਗੇ, ਜਿਹੜਾ ਡਰੋਨ ਫੜੇਗਾ, ਉੱਥੇ ਉਹਨੂੰ ਇੰਨਾ ਲੱਖ ਦੇਵਾਂਗੇ। ਉਹਨਾਂ ਦੀ ਅਨਾਉਂਸਮੈਂਟ ਨੂੰ ਕਿਸ ਤਰੀਕੇ ਨਾਲ ਦੇਖਦੇ ਹੋ? ਔਰ ਉਹ ਪੰਜਾਬ ਸਰਕਾਰ ਦਾ ਫੰਡ ਹੋਏਗਾ ਜਾਂ ਉਹਨਾਂ ਦਾ ਫੰਡ ਹੋਏਗਾ?
ਇਹ ਤਾਂ ਉਹਨਾਂ ਨੂੰ ਪੁੱਛ ਲਓ ਜਿਹਨੇ ਕੀਤਾ ਨਾ।
ਨਹੀਂ, ਕੀ ਐਕਟ ਕੀ ਕਹਿੰਦਾ?
ਨਹੀਂ, ਐਕਟ ਕੀ ਹੈ? ਐਕਟ ਸਿਲੈਕਟਡ ਤੇ ਇਲੈਕਟਡ 'ਚ ਫਰਕ ਹੈ। ਕਿਸੇ ਸੈਮੀਨਾਰ ਦਾ ਉਦਘਾਟਨ ਕਰਨ, ਯੂਨੀਵਰਸਿਟੀ 'ਚ ਕੋਈ ਹੋਰ ਕਿਸੇ ਵੱਡੇ ਪੱਧਰ ਦਾ ਕੋਈ ਸੈਮੀਨਾਰ ਹੋ ਰਿਹਾ, ਉੱਥੇ ਜਾਣ। ਇਹਦਾ ਮਤਲਬ ਇਹ ਥੋੜ੍ਹੀ ਹੈ ਕਿ ਪਿੰਡਾਂ 'ਚ ਉਹ ਦੌਰਾ ਕਰਨਗੇ, ਹੁਣ ਰੋਡ ਸ਼ੋਅ ਕਰਨਗੇ।
ਸਰ,
ਤੇ ਮੇਰੀ ਅੱਧੀ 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 ਸਰਕਾਰ ਲੈ ਜਾਂਦੇ ਮੇਰੀ ਨਾਲ।
ਕੱਲ ਡੀਜੀ ਔਰ ਪੀਐਸ ਨਾਲ।
ਅੱਜ ਵੀ ਨਹੀਂ, ਅੱਜ ਵੀ ਨਹੀਂ ਹੈਗੇ।
ਸਰ, ਉਹ ਕਹਿੰਦੇ ਮੁੱਖ ਮੰਤਰੀ ਸਾਹਿਬ ਮਿਲਦੇ ਨਹੀਂ ਤੁਹਾਨੂੰ, ਇਹ ਵੀ ਕਹਿੰਦੇ ਸੀ।
ਕੌਣ ਕਹਿੰਦਾ ਜੀ?
ਰਾਜਪਾਲ ਸਾਹਿਬ ਕਹਿੰਦੇ ਜੀ।
ਕੌਣ ਕਹਿੰਦਾ ਜੀ?
ਰਾਜਪਾਲ ਜੀ।
ਮੈਂ ਮਿਲਦਾ ਨਹੀਂ। ਮੈਂ ਤਾਂ ਹੁਣ ਹੁਣ ਤਾਂ ਅਜੇ ਸਹੁੰ ਚੁੱਕ ਸਮਾਗਮ 'ਚ ਇਕੱਠੇ ਸੀ। ਅਸਲ 'ਚ ਨਾ ਇਹ ਸਿਰਫ ਉਹੀ ਰਾਜਪਾਲ ਕਿਉਂ ਕਰ ਰਹੇ ਨੇ ਜਿੱਥੇ ਬੀਜੇਪੀ ਦੀ ਗਵਰਨਮੈਂਟ ਨਹੀਂ ਹੈਗੀ? ਜਿੱਥੇ ਬੀਜੇਪੀ ਦੀ ਗਵਰਨਮੈਂਟ ਹੈ, ਉੱਥੋਂ ਵਾਲੇ ਰਾਜਪਾਲ ਕਿਉਂ ਨਹੀਂ ਕਰਦੇ? ਤਾਂ ਕਾਰਨ ਉਹੀ ਉਹੀ ਤੰਗ ਕਰਨਾ ਬਸ। ਪਰ ਉਹ ਤੰਗ ਹੋਣ ਵਾਲੇ ਅਸੀਂ ਹੈ ਨਹੀਂ। ਪੰਜਾਬ ਨਾਲ ਇਸ ਕਿਸਮ ਦਾ ਕੋਈ ਪੰਗਾ ਲੈਣ ਦੀ ਕੋਸ਼ਿਸ਼ ਨਾ ਕਰਨ ਕਿ ਇੱਕ ਪਾਸੇ ਜਿਹੜਾ ਇਲੈਕਟਡ ਹੋਣ, ਇੱਕ ਪਾਸੇ ਸਿਲੈਕਟਡ ਹੋਣ, ਜਾਂ ਕੋਈ ਪੰਜਾਬ ਦੀ ਭਾਈਚਾਰਕ ਏਕਤਾ ਨੂੰ ਜਿਹੜਾ ਕੋਈ ਇਸ ਤਰ੍ਹਾਂ ਨੁਕਸਾਨ ਪਹੁੰਚੇ। ਮੈਂ ਆਦਰ ਸਹਿਤ ਬੇਨਤੀ ਕਰਦਾ, ਮੈਥੋਂ ਸੀਨੀਅਰ ਨੇ, ਵੱਡੇ ਨੇ, ਕਿ ਕਿਰਪਾ ਕਰਕੇ ਇਸ ਤਰ੍ਹਾਂ ਦਾ ਮਾਹੌਲ ਨਾ ਕ੍ਰੀਏਟ ਹੋ ਜੇ। ਕਿ ਮੈਂ ਚਾਹੁੰਦਾ ਕਿ ਚੰਗੇ ਸੰਬੰਧ ਬਣੇ ਰਹਿਣ, ਉਹ ਆਪਣਾ ਸੰਵਿਧਾਨਕ ਅਹੁਦਾ ਉਹਨਾਂ ਦਾ ਵੀ, ਉਹ ਆਪਣਾ ਫਰਜ਼ ਅਦਾ ਕਰਨ, ਅਸੀਂ ਆਪਣਾ ਫਰਜ਼।
ਸਰ, ਤੁਸੀਂ ਬਾਈਪੋਲਸ ਤੋਂ ਬਾਅਦ ਜਲੰਧਰ ਵਾਸਤੇ ਇੱਕ ਸਪੈਸ਼ਲ ਪੈਕੇਜ ਅਨਾਉਂਸ ਕੀਤਾ। ਤੁਸੀਂ ਜਲੰਧਰ ਨੂੰ ਟੂ ਡੇ ਕੈਪੀਟਲ ਅਨਾਉਂਸ ਕਰਕੇ ਕਿ ਵੀ ਆਨਰ ਦ ਸਿਟੀ, ਤੇ ਹੁਣ ਜਿਹੜੀ ਵੈਸਟ ਦੀ ਬਾਈਪੋਲ ਤੋਂ ਬਾਅਦ ਇਸ ਤਰ੍ਹਾਂ ਦਾ ਕੋਈ ਸਪੈਸ਼ਲ ਪੈਕੇਜ ਅਨਾਉਂਸ ਹੋਏਗਾ, ਸਪੈਸ਼ਲੀ ਕਿਉਂਕਿ ਡਿਵੈਲਪਮੈਂਟ ਪ੍ਰੋਜੈਕਟ ਬਹੁਤ ਲਟਕੇ ਹੋਏ ਨੇ?
ਨਹੀਂ, ਸਪੈਸ਼ਲ ਪੈਕੇਜ ਦਾ ਮਤਲਬ ਇਹ ਹੈ ਕਿ ਇੱਥੇ ਆਵਾਂਗੇ ਜਦੋਂ, ਆ ਕੇ ਕੰਮ ਕਰਾਂਗੇ, ਜਿਹੜੇ ਕੰਮ ਹੋ ਜਾਣਗੇ ਸਪੈਸ਼ਲ ਪੈਕੇਜ ਹੀ ਹੈ, ਠੀਕ ਹੈ ਨਾ? ਸੋ ਗਲੀਆਂ ਨਾਲੀਆਂ ਦੀ ਪ੍ਰੋਬਲਮ ਹੈ ਕੋਈ ਛੋਟੇ, ਹਾਲਾਂਕਿ ਉਹ ਨਗਰ ਨਿਗਮ ਦੀ ਹੈ, ਔਰ ਨਗਰ ਨਿਗਮ ਪਿਛਲੇ ਕਈ ਸਾਲਾਂ ਤੋਂ ਕਾਂਗਰਸ ਕੋਲੇ ਹੈ, ਠੀਕ ਹੈ ਨਾ? ਪਰ ਹਾਂਜੀ, ਨਹੀਂ
ਹੁਣ ਤਾਂ ਕਿਸੇ ਕੋਲ ਨਹੀਂ ਹੈ ਜੀ। ਹੁਣ ਤਾਂ ਡੇਢ ਸਾਲ ਤੋਂ ਕਿਸੇ ਕੋਲ ਨਹੀਂ।
ਤੋਂ ਬਹੁਤ ਪ੍ਰੋਬਲਮਸ ਆ।
ਨਹੀਂ ਨਹੀਂ, ਹੁਣ ਹੁਣ ਕਰਾਂਗੇ ਨਾ, ਠੀਕ ਕਰਾਂਗੇ ਔਰ ਸਭ ਕੁਝ। ਔਰ ਇੱਕ ਵਾਰੀ ਫੇਰ ਮੈਂ ਤੁਹਾਡੇ ਜ਼ਰੀਏ ਜਲੰਧਰ ਵੈਸਟ ਦੇ ਲੋਕਾਂ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਵੋਟਾਂ ਪਾਈਆਂ ਉਹਨਾਂ ਦਾ ਵੀ, ਨਹੀਂ ਪਾਈਆਂ ਉਹਨਾਂ ਦਾ ਵੀ, ਕਿਉਂਕਿ ਡੈਮੋਕ੍ਰੇਸੀ ਹੈ, ਡੈਮੋਕ੍ਰੇਸੀ 'ਚ ਪਾਰਟੀਸਪੇਟ ਕਰਨਾ ਹੀ ਬਹੁਤ ਵੱਡੀ ਗੱਲ ਹੈ। ਤੇ ਬਾਕੀ ਹਰ ਹਫਤੇ ਆਪਾਂ ਮਿਲਦੇ ਰਵਾਂਗੇ ਤੇ ਹਜੇ ਇਹਦੇ ਬਾਰੇ ਤਾਂ ਕੋਈ ਇਸ ਤਰ੍ਹਾਂ ਦਾ ਹਾਂਜੀ, ਪਰ ਫਿਲਹਾਲ ਬਹੁਤ ਲੰਬੇ ਇਲੈਕਸ਼ਨ ਕੋਡ ਚੋਂ ਨਿਕਲੇ ਹਾਂ, ਤਾਂ ਹੁਣ ਜਿਹੜੀਆਂ ਫਾਈਲਾਂ ਅਧੂਰੀਆਂ ਪਈਆਂ ਨੇ, ਛੇਤੀ ਛੇਤੀ ਉਹ ਪੂਰੀਆਂ ਕਰਦੀ। ਸੋ ਬਹੁਤ ਬਹੁਤ ਤੁਹਾਡਾ ਧੰਨਵਾਦ।